ਮੈਂ ਕੱਲੀ ਪਾਰਟੀ ਦੁਨੀਆ 'ਚ ਹੋਊ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਿਤੇ ਕਾਂਗਰਸ ਨੂੰ ਕਹਿਣਗੇ ਸ਼ਹੀਦਾਂ ਦੀ ਜਥੇਬੰਦੀ ਜਾਂ ਕਿਸੇ ਨੂੰ ਕਹੇ ਅਕਾਲੀ ਦਲ ਨੂੰ ਕਹਿਣਗੇ। ਪੁਰਾਣੇ ਤੀਹ ਚਾਲੀ ਸਾਲ ਪਹਿਲੇ ਮੈਂ ਜਦੋਂ ਛੋਟਾ ਜਿਹਾ ਹੁੰਦਾ ਸੀ ਨਾ, ਗੱਡੀ ਵੱਡੇ ਬਾਦਲ ਸਾਹਿਬ ਮੈਨੂੰ ਨਾਲ ਲੈ ਜਾਂਦੇ ਸੀ ਬੱਚੇ ਨੂੰ। ਜਦੋਂ ਪਿੰਡਾਂ ਜਾਂਦਾ ਸੀ, ਉਹ ਜਾਂਦੇ ਜਾਂਦੇ ਕਿਸੇ ਇੱਕ ਪਿੰਡ 'ਚ ਇੱਕ ਹੀ ਜਥੇਦਾਰ ਨੂੰ, ਆਪਣੇ ਸਰ ਜਥੇਦਾਰ ਨੂੰ ਕਹਿੰਦੇ ਸੀ। ਉਹ ਜਥੇਦਾਰ ਸਾਰਾ ਪੂਰਾ ਪਿੰਡ ਹੀ ਸੰਭਾਲ ਕੇ ਰੱਖਦਾ ਸੀ। ਉਦੋਂ ਸਾਰਾ ਪਿੰਡ ਵਾਲਾ ਇੱਕ ਜਥੇਦਾਰ ਦੇ ਥੱਲੇ ਹੀ ਕੰਮ ਕਰਦਾ ਸੀ। ਹੁਣ ਕੀ ਹੋ ਗਿਆ, ਨਵੀਆਂ ਪੀੜ੍ਹੀਆਂ ਆ ਗਈਆਂ, ਆ ਮੋਬਾਈਲ ਆ ਗਏ, ਇੰਟਰਨੈਟ ਆ ਗਏ, ਹੁਣ ਉਹ ਕਦਰ ਭੁੱਲ ਗਈ, ਆਪਣਾ ਵਿਰਸਾ ਹੀ ਭੁੱਲ ਗਏ। ਜੇ ਨਵੀਂ ਪੀੜ੍ਹੀ ਭੁੱਲ ਗਏ ਕਿ ਕਿ ਆਪਣੀ ਮਾਂ ਪਾਰਟੀ ਕਿਹੜੀ ਹੈ, ਨਵੀਂ ਗੱਲਾਂ 'ਚ ਆ ਕੇ ਨਵੇਂ ਚਮਤਕਾਰ, ਜਿਹੜਾ ਝੂਠ ਬੋਲਦਾ ਉਹਦੇ ਮਗਰ ਲੱਗ ਗਏ। ਪਹਿਲੇ ਨਾ ਤੁਸੀਂ, ਮੈਂ ਹਰਿਆਣੇ ਵੀ ਤੁਸੀਂ ਜਦੋਂ ਅਸੀਂ ਕਈ ਵਾਰ ਦਿੱਲੀ ਇਲੈਕਸ਼ਨ ਲੜ ਪੈਂਦੇ ਆ, ਅਕਾਲੀ ਦਲ ਹਰਿਆਣਾ ਹੀ ਲੜ ਪੈਂਦਾ, ਜਦੋਂ ਜਾਈਦਾ ਨਾ ਬੀਬੀਆਂ ਉਹ ਕਹਿੰਦੀ ਅਕਾਲੀ ਦਲ ਦਾ ਪ੍ਰਧਾਨ ਹੈ ਨਾ, ਬੀਬੀਆਂ ਦਰਵਾਜ਼ੇ ਖੜੇ ਗਏ ਪੰਥ ਦਾ ਪ੍ਰਧਾਨ। ਬੀਬੀਆਂ ਪਹਿਲੇ ਕੀ ਕਰਦੀਆਂ, ਜਦੋਂ ਤੱਕੜੀ ਤੇ ਮੋਹਰ ਲਾਉਂਦੀਆਂ ਹੁੰਦੀਆਂ ਸੀ ਨਾ, ਮੱਥਾ ਟੇਕਦੀ ਹੁੰਦੀਆਂ ਸੀ, ਪਾਉਣ ਤੋਂ ਪਹਿਲੇ ਕਿ ਆ ਪੰਥ ਨੂੰ ਵੋਟ ਪਾ ਰਹੇ ਹਾਂ। ਉਹ ਸੀ ਤਾਕਤ ਆਪਣੀ। ਅੱਜ ਹੌਲੀ ਹੌਲੀ ਸੈਂਟਰ ਦੀ ਸਰਕਾਰਾਂ ਨੇ, ਪਾਰਟੀਆਂ ਨੇ, ਦਿੱਲੀ ਨੇ ਸੋਚਿਆ ਕਿ ਇਸ ਕੌਮ ਨੂੰ ਜਿਹਨੂੰ ਤਾਕਤ ਗੁਰੂ ਘਰਾਂ ਤੋਂ ਮਿਲਦੀ ਹੈ, ਇਹਨੂੰ ਖਤਮ ਕਰੀਏ ਤਾਂ ਹੀ ਖਤਮ ਹੋਊਗਾ ਜੇ ਗੁਰੂ ਘਰਾਂ ਉੱਤੇ ਅਸੀਂ ਕਬਜ਼ਾ ਕਰ ਲਈਏ। ਉਹਨਾਂ ਨੂੰ ਮੌਕਾ ਮਿਲ ਗਿਆ। ਤੁਸੀਂ ਆਪਾਂ ਸਾਰੇ ਲੋਕ ਉਸ ਪ੍ਰਚਾਰ ਦੇ ਗੱਲਾਂ ਚ ਆ ਗਏ, ਅਕਾਲੀ ਦਲ ਨੂੰ ਦੋਸ਼ੀ ਬਣਾਤਾ। ਜਿਹੜੀ ਕੰਮ ਦਾ ਅਕਾਲੀ ਦਲ ਨੂੰ ਕਹਿਣਾ, ਅਕਾਲੀ ਵਰਕਰਾਂ ਨੂੰ ਕਹਿਣਾ, ਅਕਾਲੀ ਲੀਡਰਸ਼ਿਪ ਨੂੰ ਕਹਿਣਾ ਕਿ ਤੁਸੀਂ ਬੇਅਦਬੀ ਕਰਾਈ ਹੈ। ਯਾਰ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਵਾਸਤੇ, ਗੁਰੂ ਘਰ ਦੀ ਰੱਖਿਆ ਵਾਸਤੇ ਬਣਿਆ। ਤੁਸੀਂ ਸਾਡੇ ਘਰੇ ਚਲੋ, ਕਿਸੇ ਟਾਈਮ ਚਲੇ ਜਾਓ, ਗੁਰੂ ਮਹਾਰਾਜ ਪ੍ਰਕਾਸ਼ ਹੈ ਤੇ ਲਗਾਤਾਰ ਲੜੀਵਾਰ ਪਾਠ ਚੱਲਦੇ, ਮੱਥਾ ਟੇਕਣ ਤੋਂ ਬਗੈਰ ਕੋਈ ਬੱਚਾ ਵੀ ਨਹੀਂ ਸਾਡਾ ਨਿਕਲਦਾ। ਹੁਣ ਪਹਿਲੀ ਤਰੀਕ ਨੂੰ ਬਾਦਲ ਪਿੰਡ ਫਿਰ ਤੋਂ ਲਗਾਤਾਰ ਸੱਤ ਦਿਨ ਭੋਗ ਪਾਠ ਚੱਲੇ। ਹਰਸਿਮਰਤ ਨੇ ਸਾਰਾ ਕੰਮ ਛੱਡ ਦੇਣਾ, ਹੁਣ ਉੱਥੇ ਸੇਵਾ ਤੇ ਲੱਗ ਜਾਣਾ ਸੱਤ ਦਿਨ, ਭਾਵੇਂ ਇਲੈਕਸ਼ਨ ਨਹੀਂ ਉਹਨੇ ਚਲੇ ਜਾਣਾ। ਮਾਘ ਦੇ ਮਹੀਨੇ 'ਚ ਹਰਸਿਮਰਤ ਨੇ ਘਰੋਂ ਨਹੀਂ ਨਿਕਲਣਾ, ਚੌਵੀ ਘੰਟੇ ਪਾਠ ਤੇ ਸਾਡਾ ਚੱਲਦਾ ਰਹਿੰਦਾ। ਵੀ ਦਰਬਾਰ ਸਾਹਿਬ ਵਿੱਚ ਲਗਾਤਾਰ ਪੰਦਰਾਂ ਸਾਲ ਹੋ ਗਏ, ਸੋਲਾਂ ਸਾਲ ਲਗਾਤਾਰ ਸਾਡੇ ਲੜੀਵਾਰ ਪਾਠ ਚੱਲਦੇ, ਸੇਵਾ ਕਰਦੇ। ਪਰ ਸਾਨੂੰ ਦੱਸਣ ਦੀ ਲੋੜ ਨਹੀਂ, ਅਸੀਂ ਕਿਉਂ ਕਹੀਏ? ਪਰ ਹੈਰਾਨ ਹੈ ਕਿ ਐਜਾ ਕਹਿਤਾ ਕਿ ਦੋਸ਼ੀ ਬਣਾਤਾ। ਹੁਣ ਦਸ ਸਾਲ ਹੋ ਗਏ, ਕਿਹੜੇ ਬਣਾਉਣ ਵਾਲੇ ਕਿਹੜੇ ਸੀ? ਦਾਦੂਵਾਲ ਵਾਲੇ ਮੰਡ। ਉਹ ਕਿੱਥੇ ਹੈ ਮੰਡ? ਬੀਜੇਪੀ ਨਾਲ ਬੈਠਾ, ਏਜੰਸੀਆਂ ਦੇ ਬੰਦੇ ਐ। ਕੱਲੇ ਪੱਗ ਬੰਨਣ ਨਾਲ, ਦਾੜੇ ਪ੍ਰਕਾਸ਼ ਕਰਨ ਨਾਲ, ਉੱਤੋਂ ਗਾਤਰਾ ਪਾਉਣ ਨਾਲ ਪੰਥ ਨਹੀਂ ਪੰਥਕ ਬਣਦਾ। ਪੰਥਕ ਦਿਲੋਂ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ ਹੈ। ਜਜ਼ਬਾ ਉਸ ਬੰਦੇ ਦਾ ਹੁੰਦਾ ਜਿਹਦਾ ਪਿਛੋਕੜ ਤੁਹਾਨੂੰ ਪਤਾ ਹੈ। ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ। ਤੁਸੀਂ ਇੱਕ ਸੌ ਪੰਜ ਸਾਲ ਦੱਸਿਓ ਤੁਹਾਨੂੰ ਇੱਕ ਵਾਰ ਵੀ ਧੋਖਾ ਦਿੱਤਾ ਹੋਇਆ ਇਸ ਪਾਰਟੀ ਨੇ। ਜੋ ਕੁਝ ਵੀ ਅੱਜ ਪੰਜਾਬ 'ਚ ਹੈ ਬਣਾਉਣ ਵਾਲਾ ਹੀ ਤੁਹਾਡੀ ਆਪਣੀ ਮਾਂ ਪਾਰਟੀ ਹੈ। ਤੁਹਾਡੇ ਜਿਹੜੀ ਮੈਂ ਕਹਿੰਦਾ ਸਾਰਿਆਂ ਨੂੰ ਪੈਨਸ਼ਨ ਲਾਤੀ ਬਾਪੂ ਬਾਦਲ ਨੇ। ਆ ਜਿਹੜੇ ਤੁਹਾਡੇ ਬਿਜਲੀ ਦੇ ਬਿੱਲ ਮਾਫ ਕੀਤੇ ਟਿਊਬਲਾਂ ਦੇ, ਨਹੀਂ ਤਾਂ ਬਜ਼ੁਰਗਾਂ ਨੂੰ ਪੁੱਛੋ ਤੁਸੀਂ ਹਰ ਮਹੀਨੇ ਜਾ ਕੇ ਬਿੱਲ ਭਰਦੇ ਸੀ, ਜਿਹੜਾ ਹੁਣ ਨਵਿਆਂ ਮੁੰਡਿਆਂ ਨੂੰ ਤਾਂ ਪਤਾ ਨਹੀਂ, ਹੁਣ ਮੁਫਤ ਹੈ। ਸਮਝ ਲਓ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਏ ਇੱਕ ਟਿਊਬਵੈੱਲ ਮਗਰ ਇੱਕ ਸਾਲ ਦਾ ਤੁਹਾਡਾ ਸੱਤਰ ਹਜ਼ਾਰ ਤੱਕ ਬਚ ਗਿਆ। ਆ ਟਿਊਬਵੈੱਲ ਕਨੈਕਸ਼ਨ ਵੀ ਖੁੱਲੇ ਦੇਣ ਵਾਲਾ ਅਕਾਲੀ ਦਲ ਹੈ। ਆ ਪਿੰਡਾਂ ਵਿੱਚ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ, ਲਿੰਕ ਰੋਡਾਂ ਬਣਾਉਣ ਵਾਲਾ ਅਕਾਲੀ ਦਲ ਹੈ, ਨਹਿਰਾਂ ਕੱਢਣ ਵਾਲਾ ਅਕਾਲੀ ਦਲ ਹੈ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਸਾਰੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਣਾਉਣ ਵਾਲਾ ਅਕਾਲੀ ਦਲ ਹੈ। ਜਿੰਨੇ ਥਰਮਲ ਪਲਾਂਟ ਬਿਜਲੀ ਆਉਂਦੀ ਹੈ, ਸਾਰੇ ਥਰਮਲ ਪਲਾਂਟ ਜਿੰਨੇ ਪੰਜਾਬ 'ਚ ਸਾਰੇ ਅਕਾਲੀ ਦਲ ਨੇ ਬਣਾਏ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ। ਆ ਚੌੜੀਆਂ ਸੜਕਾਂ ਦੇਖੋ ਕਿਵੇਂ ਬਣਾਇਆ ਹੈ। ਪਿੰਡਾਂ ਵਿੱਚ ਤੁਸੀਂ ਦੇਖੋ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਜੇ ਪਿੰਡ 'ਚ ਕੋਈ ਸਕੂਲ ਹੋਏ, ਧਰਮਸ਼ਾਲਾ, ਪਤਾ ਕਰੋ ਕਦੋਂ ਬਣਿਆ, ਉਦੋਂ ਹੀ ਬਣਾ ਹੋਣਾ ਜਦੋਂ ਅਕਾਲੀ ਦਲ ਦੀ ਸਰਕਾਰ ਹੈ। ਗਰੀਬ ਨੂੰ ਆਟਾ ਦਾ ਸ਼ਗਨ, ਪੈਨਸ਼ਨ, ਸਾਰੀਆਂ ਹੀ ਸਹੂਲਤਾਂ ਦੇਣ ਵਾਲਾ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ। ਮੈਂ ਕਹਿੰਦਾ ਤੁਸੀਂ ਜ਼ੋਰ ਲਾ ਲਿਓ ਲਿਖਣ ਦੀ, ਲੱਭਣ ਦੀ, ਸੋਚਣ ਦੀ ਕਿ ਕਾਂਗਰਸ ਨੇ ਬਣਾਇਆ ਕੀ ਆ ਪੰਜਾਬ, ਤੁਹਾਨੂੰ ਦੱਸ ਨਹੀਂ ਸਕਦੇ। ਮੈਂ ਆਹ ਸਵਾਲ ਅਸੈਂਬਲੀ 'ਚ ਵੀ ਪੁੱਛਿਆ ਸੀ, ਸਾਡੀ ਬਹਿਸ ਚੱਲ ਪਈ, ਦੂਜੇ ਪਾਸੇ ਚੰਨੀ ਤੇ ਬੀਬੀ ਭੱਠਲ ਤੇ ਸਾਰੇ ਕਾਂਗਰਸੀ ਬੈਠੇ, ਤੇ ਮੈਂ ਇਧਰਲੇ ਪਾਸੇ ਵੱਡੇ ਬਾਦਲ ਸਾਹਿਬ ਨਾਲ ਬੈਠੇ ਸੀ। ਮੇਰੀ ਟਾਈਮ ਹੈ ਬੋਲਣ ਦੀ, ਮੈਂ ਕਿਹਾ ਜੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਇਕੱਲਾ ਸਵਾਲ ਹੀ ਪੰਜ ਪੁੱਛਦੇ ਆ। ਮੈਂ ਕਿਹਾ ਜੀ ਮੇਰਾ ਇੱਕ ਸਵਾਲ ਹੈ, ਚੰਨੀ ਸਾਹਿਬ ਤੁਸੀਂ ਸਾਰੇ ਲੀਡਰ ਹੋ, ਸਾਰੇ ਕਾਂਗਰਸੀ ਬੈਠੇ ਹੋ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ ਵੀਹ ਸਾਲ ਤੁਹਾਡਾ ਰਾਜ ਰਿਹਾ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ, ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਵਿੱਚ ਬਣਾਈਆਂ, ਕੋਈ ਪੰਜ ਚੀਜ਼ਾਂ, ਕੋਈ ਵੀ ਪੰਜ ਚੀਜ਼ਾਂ। ਇੱਕ ਦੂਜੇ ਨੂੰ ਪੁੱਛਣ ਲੱਗੇ, ਖੁਸਫੁਸ ਕਰਨ ਲੱਗੇ, ਯਾਰ ਦੱਸ ਕੀ ਬਣਿਆ, ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ। ਕਰਦੇ ਕਰਦੇ ਇੱਕ ਦੋ ਮਿੰਟ ਲਈ ਮੈਂ ਕਿਹਾ ਛੱਡੋ ਪੰਜ, ਚਾਰ ਦੱਸ ਦਿਓ। ਫਿਰ ਇੱਕ ਦੂਜੇ ਨੂੰ ਖੁਸਫੁਸ ਕਰਨ ਲੱਗੇ ਚਲੇ, ਮੈਂ ਕਿਹਾ ਚਲੋ ਤਿੰਨ ਦੱਸ ਦਿਓ। ਤੁਸੀਂ ਸੁਣਿਆ ਦੇਖਿਆ ਸੀ ਟੀਵੀ ਤੇ? ਅਖੀਰ 'ਚ ਮੈਂ ਹੱਥ ਜੋੜ ਕੇ ਨਾ ਇੱਕ ਹੀ ਦੱਸ ਦਿਓ ਗੁਰੂ। ਚੰਨੀ ਉੱਠ ਕੇ ਬੜਾ ਸ਼ੇਰ ਬਣਿਆ, ਹਾਂ ਜੀ ਸੜਕਾਂ ਤੇ ਪੈਚ ਲਾਏ ਆ, ਹੁਣ ਆਹ ਕੰਮ ਕੀਤਾ, ਬਹਾਦਰੀ ਹੈ ਜਿਹੜੇ। ਤੇ ਚੰਨੀ ਨਾਲੋਂ ਤਾਂ ਮਾੜੇ ਆ ਝਾੜੂ ਵਾਲੇ, ਹੁਣ ਟਰਾਂਸਫਾਰਮਰਾਂ ਤੇ ਵੀ ਉਦਘਾਟਨ ਕਰਨ ਲੱਗ ਗਏ। ਟਰਾਂਸਫਾਰਮਰ ਤਾਂ ਮਤਲਬ ਜਥੇਦਾਰ ਹੀ ਨਵਾਂ ਲਾ ਲੈ ਆਉਂਦਾ ਸੀ ਆਪਣੀ ਸਰਕਾਰ ਹੈ, ਇੰਨੀ ਪਾਵਰ ਤਾਂ ਜਥੇਦਾਰ ਕੋਲੇ ਸੀ, ਸਾਡੇ ਕੋਲ ਟਰਾਂਸਫਾਰਮਰ ਤੇ ਇਹ ਦੂਜੀਆਂ ਚੀਜ਼ਾਂ। ਆਹ ਤਾਂ ਹਾਲਾਤ ਹੈ ਯਾਰ, ਮੈਂ ਤੁਹਾਨੂੰ ਸਹੀ ਦੱਸਾਂ ਪਤਾ ਨਹੀਂ ਕੀ ਹੋਇਆ, ਆਹ ਦਸ ਸਾਲ ਖਰਾਬ ਹੋ ਗਏ ਆਪਣੇ। ਜਿਸ ਸਪੀਡ ਨਾਲ ਆਪਣਾ ਕੰਮ ਚੱਲ ਪਿਆ ਸੀ, ਸੜਕਾਂ, ਸਕੂਲ, ਹਸਪਤਾਲ, ਬੜੀਆਂ ਫੈਕਟਰੀਆਂ, ਸਾਰਾ ਕੇਰਾਂ ਹੀ ਬ੍ਰੇਕ ਲਾਤੇ।
ਤੇ ਆ ਦਸ ਸਾਲ ਤਾਂ ਜਮਾਂ ਹੀ ਪਿੱਛੇ ਚਲੇ ਗਏ। ਇਸ ਕਰਕੇ ਹੋਰ ਨਾ ਕੋਈ ਨਵਾਂ ਬੰਦਾ ਆ ਕੇ ਕਹੇ ਕਿ ਇੱਕ ਮੌਕਾ ਸਾਨੂੰ ਦਿਓ ਤੇ ਉਹਨੂੰ ਮਗਰ ਲੱਗ ਜਾਓ, ਫਿਰ ਤਾਂ ਫਿਰ ਫਿਰ ਤਾਂ ਜਮਾਂ ਹੀ ਕੰਮ ਖਰਾਬ ਹੋਊਗਾ। ਹੁਣ ਆਹ ਜਿਹੜਾ ਪਰਿਵਾਰ ਹੈ ਕੰਚਨਪ੍ਰੀਤ ਦੀ, ਆਹ ਧਰਮੀ ਫੌਜੀ ਪਰਿਵਾਰ ਹੈ। ਕਈ ਲੋਕਾਂ ਨੂੰ ਪਤਾ ਨਹੀਂ, ਆ ਉਹ ਪਰਿਵਾਰ ਹੈ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਆ ਫੌਜ ਸੀ ਇਹਨਾਂ ਦੇ ਬਜ਼ੁਰਗ, ਤੇ ਧਰਮ ਉਹਨਾਂ ਨੇ ਬਰਦਾਸ਼ਤ ਨਹੀਂ ਹੋਇਆ। ਜੋ ਉਹਨਾਂ ਕੋਲ ਰਫਲ ਸੀ, ਕੋਈ ਤੋਪ ਸੀ, ਜਿੰਨੇ ਸਿੰਘ ਸੀ, ਉਹ ਚੱਲ ਪਏ ਫੌਜ ਛੱਡ ਕੇ, ਕਹਿੰਦੇ ਅਸੀਂ ਗੁਰੂ ਘਰ ਦੀ ਆਪਣੀ ਰੱਖਿਆ ਕਰਾਂਗੇ। ਇਹਨਾਂ ਨੂੰ ਘੇਰੇ ਪੈ ਗਏ, ਕਈਆਂ ਨੂੰ ਸ਼ਹੀਦ ਕਰਤਾ ਉਹਨਾਂ ਨੇ ਫੌਜ ਨੇ, ਹਿੰਦੁਸਤਾਨ ਫੌਜ ਨੇ। ਜਿਹੜੇ ਬਚ ਗਏ ਉਹਨੂੰ ਫੜ ਕੇ ਅੰਦਰ ਕਰਤਾ, ਦਸ ਦਸ ਸਾਲ ਅੰਦਰ ਰਹੇ। ਜੇ ਉਹ ਨਾ ਕਰਦੇ ਉਸ ਟਾਈਮ, ਅੱਜ ਕੋਈ ਕੋਈ ਕਰਨਲ ਹੋਣਾ ਸੀ, ਕੋਈ ਮੇਜਰ ਹੋਣਾ ਸੀ, ਕੋਈ ਬ੍ਰਿਗੇਡੀਅਰ ਹੋਣਾ ਸੀ, ਰਿਟਾਇਰ ਹੋਣੇ ਸੀ। ਅੱਜ ਸਾਰਾ ਕੁਝ ਬੈਠੇ ਘਰੇ ਵਿਚਾਰੇ। ਇਹਨਾਂ ਸਾਰੇ ਪਰਿਵਾਰਾਂ ਦੀ ਬਾਂਹ ਫੜੀ ਹੈ ਐਸਜੀਪੀਸੀ ਨੇ ਤੇ ਅਕਾਲੀ ਦਲ ਨੇ, ਭਾਵੇਂ ਕੇਸ ਲੜੇ, ਭਾਵੇਂ ਪੈਨਸ਼ਨਾਂ ਦਿੱਤੀਆਂ, ਜੋ ਕੁਝ ਵੀ। ਤੇ ਆਪਣੇ ਚ ਕਈ ਲੋਕ ਹੈ। ਹੁਣ ਕਾਂਗਰਸ ਦਾ ਪ੍ਰਧਾਨ ਹੈ ਜਿਹੜਾ ਬਣਾਇਆ ਰਾਜਾ ਵੜਿੰਗ, ਉਹ ਕਮੀਜ਼ ਪਾਉਂਦਾ ਜਿੱਥੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੇ ਟੈਂਕਾਂ ਤੋਂ ਦਰਬਾਰ ਸਾਹਿਬ ਉਹਨੂੰ ਮਾਂ ਕਹਿੰਦੇ ਆ। ਆਪਣੀ ਕੌਮ ਐਸੀ ਹੈ, ਉਸ ਪਾਰਟੀ ਨੂੰ ਵੀ ਤਿੰਨ ਵਾਰ ਜਿਤਾਤਾ ਉਹਦੇ ਬਾਅਦ, ਚੁਰਾਸੀ ਦੇ ਬਾਅਦ। ਜਿਹੜੀਆਂ ਕੌਮਾਂ ਵਿੱਚ ਗਿਰਾਵਟ ਆਉਣ ਲੱਗ ਜਾਂਦੀ ਹੈ, ਨੁਕਸਾਨ ਕੌਮ ਦਾ ਹੋ ਜਾਂਦਾ ਹੈ। ਦੇਖੋ, ਆਪਣੇ ਤੋਂ ਤਕੜੇ ਮੁਸਲਮਾਨ ਭਾਈਚਾਰਾ ਹੈ। ਬਾਬਰੀ ਮਸਜਿਦ ਬੀਜੇਪੀ ਨੇ ਢਾਈ। ਤੁਸੀਂ ਹਿੰਦੁਸਤਾਨ ਕਿਸੇ ਵੀ ਕੋਨੇ ਚਲੇ ਜਾਓ, ਮੁਸਲਮਾਨ ਨਹੀਂ ਵੋਟ ਪਾਊਗਾ ਬੀਜੇਪੀ ਨੂੰ, ਮਰ ਜੂਗਾ ਭਾਵੇਂ, ਕਹਿੰਦਾ ਬੀਜੇਪੀ ਨੂੰ ਨਹੀਂ ਪਾਉਣੇ। ਤੇ ਆਪਣੇ ਬੰਦੇ ਦੋ ਗਨਮੈਨ ਦੇ ਦਿਓ, ਜੈਕਾਰਾ ਛੱਡ ਦੇਣਗੇ, ਇੰਦਰਾ ਗਾਂਧੀ ਜਿੰਦਾਬਾਦ। ਦੋ ਗਨਮੈਨਾਂ ਪਿੱਛੇ, ਇੱਕ ਚੇਅਰਮੈਨ ਹੀ ਦੇ ਦਿਓ, ਜੈਕਾਰੇ ਛੱਡ ਦੇਣਗੇ। ਉਹ ਛੋਟੀ ਛੋਟੀ ਗੱਲ ਪਿੱਛੇ। ਆ ਹਰਮੀਤ ਸੋਚਦਾ ਸੀ ਅਕਾਲੀ ਦਲ ਖਤਮ। ਯਾਰ, ਸਿੱਖ ਖਾਲਸਾ ਪੰਥ ਦੀ ਜਥੇਬੰਦੀ ਨੂੰ ਕੋਈ ਖਤਮ ਨਹੀਂ ਕਰ ਸਕਦਾ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਬਣੀ ਹੈ।